ਮੈਡਮ, ਅੱਜ ਕਾਗਜ਼ ਭਰੇ ਹੈ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਿਮਨਦੀਪ ਕੌਰ ਹੈ। ਮੈਂ ਆਜ਼ਾਦ ਉਮੀਦਵਾਰ ਵੱਲੋਂ ਵਾਰਡ ਨੰਬਰ ਸੋਲਾਂ ਮੁੰਡੀ ਖਰੜ ਵੱਲੋਂ ਕਾਗਜ਼ ਭਰੇ ਆ ਅੱਜ। ਕਾਫੀ ਟਾਈਮ ਤੋਂ ਕਾਫੀ ਲੋਕਾਂ ਨੇ ਇੱਥੇ ਐਮਸੀ ਵੀ ਰਹਿ ਚੁੱਕੇ ਆ, ਕਈ ਲੋਕ ਪ੍ਰਧਾਨ ਵੀ ਰਹਿ ਚੁੱਕੇ ਆ, ਕੋਈ ਕੰਮ ਨਹੀਂ ਹੋਇਆ। ਗਲੀਆਂ ਨਾਲੀਆਂ ਦਾ ਬੁਰਾ ਹਾਲ ਆ, ਲੋਕਾਂ ਦੇ ਕੋਈ ਕੰਮ ਨਹੀਂ ਹੋ ਰਹੇ। ਤਾਂ ਮੈਂ ਇਹ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਆ ਕਿ ਮੈਨੂੰ ਇੱਕ ਮੌਕਾ ਦਿਓ ਔਰ ਫਿਰ ਤੁਸੀਂ ਦੇਖਿਓ ਕਿ ਕਿਸ ਨੇ ਕੰਮ ਕੀਤਾ ਔਰ ਕੌਣ ਨਹੀਂ ਕਰ ਰਿਹਾ ਸੀਗਾ। ਕਾਫੀ ਕੰਮ ਜਿਹੜੇ ਅਧੂਰੇ ਪਏ ਆ ਸੋਲਾਂ ਨੰਬਰ ਵਾਰਡ ਦੇ, ਮੈਂ ਪੂਰਾ ਕਰਾਂਗੀ। ਇਹ ਮੇਰਾ ਵਾਅਦਾ ਨਹੀਂ, ਦਾਅਵਾ ਹੈ।
ਅਪੀਲ ਅਪੀਲ ਕੀ ਕਰਨਾ ਚਾਹੁੰਦੇ ਹੋ ਜੀ?
ਮੈਂ ਸਾਰਿਆਂ ਨੂੰ ਇਹ ਅਪੀਲ ਇਹ ਕਰਨਾ ਚਾਹਾਂਗੀ ਵੀ ਤੁਸੀਂ ਪਾਰਟੀ ਵਿਵਾਦ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਅੱਛਾ ਕੈਂਡੀਡੇਟ ਚੁਣੋ, ਜਿਹੜਾ ਕਿ ਤੁਹਾਡੇ ਹਰ ਟਾਈਮ ਕੰਮ ਆਵੇ। ਦਿਨ ਰਾਤ ਤੁਸੀਂ ਨਾ ਦੇਖੋ ਉਸਦੇ ਘਰ ਦਾ ਬੂਹਾ ਖੜਕਾਉਣ ਲੱਗੇ, ਹਰ ਟਾਈਮ ਤੁਸੀਂ ਜਾਓ, ਤੁਹਾਨੂੰ ਪਰਿਵਾਰ ਦੀ ਤਰ੍ਹਾਂ ਮਿਲੇ ਔਰ ਤੁਹਾਡੇ ਸਾਰੇ ਕੰਮ ਕਰੇ। ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਬੇਝਿਜਕ ਉਹਨਾਂ ਨੂੰ ਕਹੋ। ਇਹ ਨਹੀਂ ਆ ਕੋਈ ਵੀ ਬਾਅਦ ਦੇ ਵਿੱਚ ਲੋਕ ਮਿਲਦੇ ਨਹੀਂ ਹੈ ਜਾਂ ਦਰਵਾਜ਼ੇ ਨਹੀਂ ਖੋਲ੍ਹਦੇ, ਇੱਦਾਂ ਦਾ ਕੁਝ ਵੀ ਨਹੀਂ ਹੋਏਗਾ। ਤੁਸੀਂ ਸੱਚੇ ਸੁੱਚੇ ਮਨ ਦੇ ਨਾਲ, ਕਿਸੇ ਦੇ ਦਬਾਅ ਤੋਂ ਬਿਨਾਂ ਤੁਸੀਂ ਆਪਣਾ ਕੈਂਡੀਡੇਟ ਚੁਣਨਾ।
ਕਿਹੜੇ ਕਿਹੜੇ ਕੰਮ ਜਿਹੜੇ ਤੁਹਾਡੇ ਪ੍ਰਾਇਓਰਿਟੀ ਤੇ ਨੇ, ਜਿਹੜੇ ਕਿ ਤੁਸੀਂ ਜੇ ਜਿੱਤਦੇ ਹੋ ਤਾਂ ਪਹਿਲਾਂ ਕਰੋਗੇ?
ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ ਜੀ। ਸੀਵਰੇਜ ਬਲੌਕ ਰਹਿੰਦੇ ਨੇ। ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਆ, ਮੀਂਹ ਤੋਂ ਬਾਅਦ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਖੜਾ ਹੁੰਦਾ। ਆਮ ਜਨਤਾ ਨੂੰ ਬਹੁਤ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਗੱਡੀਆਂ ਵਾਲਿਆਂ ਦਾ ਵੀ ਨਿਕਲਣਾ ਮੁਸ਼ਕਿਲ ਹੈ, ਸਕੂਟਰ ਵਾਲਾ ਬੰਦਾ ਤਾਂ ਨਿਕਲ ਹੀ ਨਹੀਂ ਸਕਦਾ। ਸਭ ਤੋਂ ਪਹਿਲੇ ਅਸੀਂ ਉਹਦਾ ਹੱਲ ਕਰਨਾ ਚਾਹਾਂਗੇ।
ਰੂਲਿੰਗ ਪਾਰਟੀ ਵੱਲੋਂ ਅੰਜੂ ਮੈਡਮ ਨੂੰ ਵੀ ਟਿਕਟ ਦਿੱਤੀ ਗਈ ਹੈ, ਲੱਗਦਾ ਨਹੀਂ ਟਫ ਹੈ ਮੁਕਾਬਲਾ, ਨਾਲ ਵੀ ਰਹਿੰਦੇ ਹੋ?
ਨਹੀਂ ਜੀ, ਇਹਦੇ ਵਿੱਚ ਕੋਈ ਮੈਨੂੰ ਤੇ ਨਹੀਂ ਲੱਗਦਾ ਕੋਈ ਮੁਕਾਬਲਾ ਟਫ ਹੈ। ਬਾਕੀ ਤੇ ਇਹ ਹੈ ਕਿ ਕੰਮ ਸਭ ਨੇ ਉਹਨਾਂ ਦੇ ਵੀ ਦੇਖੇ ਹੋਏ ਆ, ਤਾਂ ਮੈਂ ਸਭ ਨੂੰ ਇਹੀ ਅਪੀਲ ਕਰਾਂਗੀ ਕਿ ਕੰਮ ਸਾਡੇ ਵੀ ਦੇਖਿਓ ਤਾਂ ਇੱਕ ਮੌਕਾ ਜ਼ਰੂਰ ਦੇਣਾ ਜੀ।
ਤੁਹਾਡਾ ਕੰਪੀਟੀਸ਼ਨ ਕਿਹਦੇ ਨਾਲ ਹੋਏਗਾ?
ਕੰਪੀਟੀਸ਼ਨ ਮੇਰਾ ਕਿਸੇ ਨਾਲ ਨਹੀਂ ਹੈ। ਮੈਂ ਤੇ ਸਿੰਗਲ ਆਪਣਾ ਆਜ਼ਾਦ ਉਮੀਦਵਾਰ ਖੜੀ ਹੋਈ ਹਾਂ ਕਿ ਅਗਰ ਜਨਤਾ ਨੂੰ ਲੱਗਦਾ ਹੋਏਗਾ, ਮੇਰੇ ਵਾਰਡ ਦੇ ਲੋਕਾਂ ਨੂੰ ਲੱਗਦਾ ਹੋਏਗਾ ਕਿ ਮੇਰੇ ਤੋਂ ਕੋਈ ਉਮੀਦ ਹੈ ਕਿ ਮੈਂ ਕੰਮ ਕਰਾ ਸਕਦੀ ਹਾਂ, ਤਾਂ ਉਹ ਮੈਨੂੰ ਜ਼ਰੂਰ ਚੁਣਨਗੇ। ਕੰਪੀਟੀਸ਼ਨ ਮੇਰਾ ਕਿਸੇ ਨਾਲ ਨਹੀਂ ਹੈ, ਮੈਂ ਕੰਪੀਟੀਟਰ ਨਹੀਂ ਹਾਂ ਕਿਸੇ ਦੀ।
ਆਪਣਾ ਸ਼ੁਭ ਨਾਮ ਦੁਬਾਰਾ ਦੱਸ ਦਿਓ।
ਮੇਰਾ ਨਾਮ ਸਿਮਨਦੀਪ ਕੌਰ ਹੈ, ਆਜ਼ਾਦ ਉਮੀਦਵਾਰ, ਵਾਰਡ ਨੰਬਰ ਸੋਲਾਂ ਮੁੰਡੀ ਖਰੜ ਤੋਂ ਮੈਂ ਅੱਜ ਪੇਪਰ ਭਰਿਆ।
All the best.